ਆਓ ਖਾਲਸਾ ਜੀ, ਇੱਕ ਵਾਰ ਜਿੰਨੇ ਸਰੀਰ ਜੁੜੇ ਹੋ, ਦੋਵੇਂ ਹੱਥ ਜੋੜ ਕੇ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਚੌਂਕੜੇ ਗੱਡ ਕੇ ਗਜਾਓ, ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀਓ, ਮੇਰੇ ਤੋਂ ਪਹਿਲਾਂ ਭਾਈ ਨੰਦ ਲਾਲ ਸਾਹਿਬ ਦਾ ਜ਼ਿਕਰ ਛਿੜਿਆ ਸੀ। ਭਾਈ ਨੰਦ ਲਾਲ ਸਾਹਿਬ ਉਹ ਹਸਤੀ ਜਿਨੇ ਕੁਰਾਨ ਦੀ ਇੱਕ ਆਇਤ ਦੇ ਅਰਥ ਕੀਤੇ। ਅਰਥ ਤੇ ਖਾਲਸਾ ਜੀ ਉਹ ਕਾਜ਼ੀਆਂ ਮੁਲਾਣਿਆਂ ਨੇ ਵੀ ਕਰ ਦਿੱਤੇ ਸਨ ਅਰਥ, ਪਰ ਉਹਨਾਂ ਨੇ ਜਿਹੜੇ ਅਰਥ ਕੀਤੇ ਔਰੰਗਜ਼ੇਬ ਉਹਨਾਂ ਅਰਥਾਂ ਤੋਂ ਖੁਸ਼ ਨਹੀਂ ਸੀ ਹੋਇਆ। ਉਹਨੇ ਆਖਿਆ ਇਹ ਅਰਥ ਮੇਰੇ ਮੁਤਾਬਕ ਜਿੰਨੇ ਡੂੰਘਿਆਈ ਵਿੱਚ ਜਾਣੇ ਚਾਹੀਦੇ ਓਨੇ ਡੂੰਘਿਆਈ ਵਿੱਚ ਹੈ ਨਹੀਂ। ਫਿਰ ਖਾਲਸਾ ਜੀਓ ਬਹਾਦਰ ਸ਼ਾਹ ਜਿਹੜਾ ਭਾਈ ਨੰਦ ਲਾਲ ਸਾਹਿਬ ਤੋਂ ਵਿਦਿਆ ਪ੍ਰਾਪਤ ਕਰਦਾ ਸੀ, ਉਹਨੇ ਆ ਕੇ ਅਰਥ ਆਪ ਵੀ ਕੀਤੇ ਤੇ ਔਰੰਗਜ਼ੇਬ ਨੇ ਆਖਿਆ ਉਹਨੂੰ ਲੈ ਕੇ ਆ ਜਿਹਨੇ ਤੈਨੂੰ ਅਰਥ ਦੱਸੇ ਆ। ਔਰ ਖਾਲਸਾ ਜੀ ਉਹ ਬਹਾਦਰ ਸ਼ਾਹ ਦਾ ਗੁਰੂ ਭਾਈ ਨੰਦ ਲਾਲ ਸਾਹਿਬ, ਤੇ ਭਾਈ ਨੰਦ ਲਾਲ ਸਾਹਿਬ ਚੱਲ ਕੇ ਗਏ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ। ਉਹਨੇ ਆਖਿਆ ਇਸ ਆਇਤ ਦੇ ਅਰਥ ਕਰੋ। ਆਇਤ ਦੇ ਅਰਥ ਕਰਦਿਆਂ ਕਰਦਿਆਂ ਇੰਨੀ ਡੂੰਘਿਆਈ ਦੇ ਵਿੱਚ ਚਲੇ ਗਏ ਭਾਈ ਨੰਦ ਲਾਲ ਸਾਹਿਬ, ਔਰੰਗਜ਼ੇਬ ਆਪਣੇ ਸਿੰਘਾਸਣ ਤੋਂ ਉੱਠ ਕੇ ਖਲੋ ਗਿਆ। ਉਹਨੇ ਆਖਿਆ ਏਡੀ ਡੂੰਘਿਆਈ, ਏਡਾ ਵੱਡਾ ਵਿਦਵਾਨ, ਇੰਨੀ ਗਿਆਨਤ, ਇੰਨਾ ਅੰਦਰ ਵਿਸ਼ਾਲਤਾ ਹਿਰਦੇ ਦੇ। ਉਹਨੇ ਆਖਿਆ ਏਡਾ ਵੱਡਾ ਵਿਦਵਾਨ ਜੇ ਸਨਾਤਨ ਮਤ ਵਿੱਚ ਰਿਹਾ ਤੇ ਸਾਡਾ ਬੇੜਾ ਗਰਕ ਹੋ ਜਾਣਾ। ਇਹ ਵਿਦਵਾਨ ਸਨਾਤਨ ਮਤ ਵਿੱਚ ਨਹੀਂ ਰਹਿਣਾ ਚਾਹੀਦਾ, ਇਹਨੂੰ ਮੁਸਲਮਾਨ ਬਣਾਇਆ ਜਾਵੇ। ਤੇ ਖਾਲਸਾ ਜੀਓ ਸੋਚਣ ਵਾਸਤੇ 24 ਘੰਟਿਆਂ ਦਾ ਖਾਲਸਾ ਜੀਓ 16 ਪਹਿਰਾਂ ਦਾ ਸਮਾਂ ਦੇ ਦਿੱਤਾ। 16 ਘੜੀਆਂ, ਮਾਫ ਕਰਨਾ, 16 ਪਹਿਰ। ਆਖਿਆ 8 ਪਹਿਰ ਇੱਕ ਦਿਨ ਤੇ ਰਾਤ, 8 ਪਹਿਰ ਦੂਜਾ ਦਿਨ ਤੇ ਰਾਤ। 16 ਪਹਿਰਾਂ ਦੇ ਵਿੱਚ ਸੋਚ ਕੇ ਦੱਸ ਵੀ ਤੂੰ ਮੁਸਲਮਾਨ ਬਣਨਾ ਕਿ ਜਾਂ ਤੈਨੂੰ ਖਤਮ ਕਰ ਦਈਏ। ਖਾਲਸਾ ਜੀ ਉਸ ਵਕਤ ਬਹਾਦਰ ਸ਼ਾਹ ਔਰੰਗਜ਼ੇਬ ਦਾ ਪੁੱਤਰ, ਉਹਨੇ ਆਖਿਆ ਤੂੰ ਮੇਰੇ ਪਿਤਾ ਦੇ ਗੁੱਸੇ ਨੂੰ ਨਹੀਂ ਜਾਣਦਾ ਮੇਰੇ ਉਸਤਾਦ ਜੀ, ਤੈਨੂੰ ਨਹੀਂ ਪਤਾ ਇਹ ਹੱਠ ਦਾ ਕਿੱਡਾ ਪੱਕਾ ਆ, ਜੇ ਇਹ ਗੁੱਸੇ ਵਿੱਚ ਆ ਗਿਆ ਤੇ ਇਹਨੇ ਬਖਸ਼ਣਾ ਨਹੀਂ, ਤੈਨੂੰ ਆਪਣਾ ਬਚਾਅ ਕਰ ਲੈਣਾ ਚਾਹੀਦਾ। ਤੇ ਭਾਈ ਨੰਦ ਲਾਲ ਨੇ ਆਖਿਆ, ਕਹਿੰਦਾ ਤੇਰਾ ਪਿਓ ਸਮੇਂ ਦਾ ਬਾਦਸ਼ਾਹ, ਹਕੂਮਤ ਦਾ ਕਰਿੰਦਾ, ਉਹਦੇ ਸਿਰ ਦੇ ਉੱਤੇ ਸਾਰਾ ਭਾਰਤ ਚੱਲ ਰਿਹਾ, ਤੇ ਮੈਂ ਭੱਜ ਕੇ ਜਾਵਾਂ ਤੇ ਜਾਵਾਂ ਕਿੱਥੇ, ਮੈਨੂੰ ਬਚਾਉਣ ਵਾਲੀ ਤਾਕਤ ਕਿਹੜੀ ਆ, ਕੌਣ ਬਚਾਵੇਗਾ ਮੈਨੂੰ? ਇੱਕ ਖਾਲਸਾ ਜੀ ਮੁਗਲ ਪਿਓ ਦਾ ਪੁੱਤਰ, ਹੁਣ ਕਿਹਦਾ ਨਾਂ ਲੈਣ ਲੱਗਾ ਜਿਹਦੀ ਸ਼ਰਨ ਵਿੱਚ ਜਾ ਕੇ ਤੇਰਾ ਬਚਾਅ ਹੋਣਾ? ਉਹਨੇ ਆਖਿਆ, ਕਹਿੰਦਾ ਹੁਣ ਤੈਨੂੰ ਬਚਾਉਣ ਵਾਲਾ ਦੁਨੀਆ ਦੇ ਉੱਤੇ ਇੱਕੋ ਇੱਕ ਹੈ, ਜੇ ਤੈਨੂੰ ਕੋਈ ਬਚਾ ਸਕਦਾ ਇੱਕੋ ਤਾਕਤ ਜਿਹੜੀ ਤੈਨੂੰ ਬਚਾ ਸਕਦੀ, ਹੋਰ ਦੁਨੀਆ ਦੀ ਕੋਈ ਤਾਕਤ ਨਹੀਂ ਤੈਨੂੰ ਬਚਾ ਸਕਦੀ। ਉਹਨੇ ਆਖਿਆ, ਉਹ ਕਿਹੜੀ ਤਾਕਤ ਹੈ? ਬਹਾਦਰ ਸ਼ਾਹ ਨੇ ਆਖਿਆ, ਕਹਿੰਦਾ ਉਹ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਉਹ ਕਿੱਥੇ ਰਹਿੰਦਾ ਹੈ? ਉਹਨੇ ਆਖਿਆ, ਉਹ ਰਹਿੰਦਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ। ਵਾਇਆ ਬੜਾ ਦੂਰ ਦਾ ਹੈ। ਇੱਕ ਆਪਣਾ ਤਬੇਲੇ ਦਾ ਚੰਗਾ ਆਲਾ ਦਰਜੇ ਦਾ ਘੋੜਾ ਕੱਢ ਕੇ ਦਿੱਤਾ ਬਹਾਦਰ ਸ਼ਾਹ ਨੇ। ਉਹਨੇ ਆਖਿਆ, ਇਸ ਘੋੜੇ ਦੇ ਉੱਤੇ ਬਹਿ ਤੇ ਦਿਨ ਰਾਤ ਖਲੋਈ ਨਾ ਜਿੰਨਾ ਚਿਰ ਅਨੰਦਪੁਰ ਨਾ ਅੱਪੜ ਗਿਆ। ਹਾਂ, ਮੈਂ ਗਰੰਟੀ ਲੈਣਾ ਹੈ, ਜਿਸ ਦਿਨ ਤੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਚਲਾ ਗਿਆ, ਦੁਨੀਆ ਦੀ ਕੋਈ ਤਾਕਤ ਤੈਨੂੰ ਮੁਕਾਉਣ ਵਾਲੀ ਨਹੀਂ, ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਜਿਉਂਦਾ। ਤੇ ਖਾਲਸਾ ਜੀ, ਐਵੇਂ ਥੋੜਾ ਵਿਦਵਾਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤੋ ਸਪਾਤ ਨੂੰ ਲਿਖਦਿਆਂ ਆਖਿਆ, ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹਦੀ ਅਰਜ਼ ਅਪੀਲ ਸੀ ਰੱਬ ਅੱਗੇ, ਮੇਰੀ ਮਾਲਕਾ ਪੂਰੀ ਫਰਿਆਦ ਕਰਦੇ। ਮੇਰਾ ਪਿਤਾ ਲਿਆ, ਮੇਰੇ ਪੁੱਤ ਲੈ ਲੈ, ਮੇਰਾ ਵਸਦਾ ਘਰ ਬਰਬਾਦ ਕਰ ਦੇ, ਚੁਣ ਲੈ ਨੌਹਾਂ ਦੇ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰ ਦੇ।
ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ, ਮਿਲਦੀ ਜੱਗ ਵਿੱਚੋਂ ਤੇਰੀ ਮਿਸਾਲ ਕੋਈ ਨਾ। ਪੰਥ ਸਾਜਿਆ ਖੰਡੇ ਦੀ ਧਾਰ ਵਿੱਚੋਂ, ਇਹੋ ਜਿਹਾ ਵੀ ਡਿੱਠਾ ਕਮਾਲ ਕੋਈ ਨਾ। ਆਪੇ ਗੁਰੂ ਤੇ ਆਪ ਹੀ ਬਣੇ ਚੇਲਾ, ਆਪੇ ਗੁਰੂ ਤੇ ਆਪ ਹੀ ਬਣੇ ਚੇਲਾ, ਤੇਰੇ ਜਿਹਾ ਵੀ ਦੀਨ ਦਿਆਲ ਕੋਈ ਨਾ। ਸਭ ਕੁਝ ਵਾਰ ਕੇ ਖਿੜ ਖਿੜ ਹੱਸਦਾ ਏ, ਐਸਾ ਮਾਂ ਨੇ ਜੰਮਿਆ ਲਾਲ ਕੋਈ ਨਾ, ਐਸਾ ਮਾਂ ਨੇ ਜੰਮਿਆ ਲਾਲ ਕੋਈ ਨਾ।
ਖਾਲਸਾ ਜੀਓ, ਅੱਜ ਜਿਹੜੇ ਗੁਰੂ ਦੇ ਪਰਉਪਕਾਰਾਂ ਨੂੰ ਭੁੱਲੇ ਬੈਠੇ ਆ ਨਾ ਆਪਾਂ, ਮੈਂ ਤੇ ਇਹੋ ਹੀ ਆਖਾਂਗਾ ਕਿ ਭੁੱਲੇ ਬੈਠੇ ਆ। ਸਿੱਖੀ ਹਰ ਘਰ ਦੇ ਵਿੱਚ ਹੋਣੀ ਚਾਹੀਦੀ ਸੀ, ਪਰ ਜਿੰਨੇ ਪਰਸੈਂਟ ਸਿੱਖੀ ਘਰਾਂ ਦੇ ਵਿੱਚੋਂ ਜਾ ਰਹੀ ਹੈ ਨਾ, ਇੱਕ ਮਾਂ ਕੇਵਲ ਇਸ ਵਾਸਤੇ ਆਪਣੇ ਬੱਚੇ ਦੇ ਕੇਸ ਕਤਲ ਕਰਾ ਦਿੰਦੀ ਆ ਕਿ ਦਿਨੇ ਤੂੰ ਸਕੂਲੇ ਜਾਣਾ ਹੁੰਦਾ ਤੇ ਪੁੱਤ ਜਾਣ ਲੱਗਾ ਰੋਣਾ, ਤੇਰੇ ਕੇਸ ਕਟਾ ਦਿੰਦੀ।
ਉਹ ਖਾਲਸਾ ਜੀ, ਘਰ ਦੇ ਵਿੱਚੋਂ ਸਿੱਖੀ ਇਹੋ ਜਿਹੀ ਜਾਂਦੀ, ਕਦੇ ਮੁੜ ਕੇ ਨਹੀਂ ਆਉਂਦੀ। ਇੱਕ ਨਕਸ਼ਾ ਤੁਹਾਡੇ ਅੱਗੇ ਰੱਖਣ ਲੱਗਾ, ਮੁੜ ਕੇ ਮੈਂ ਮਜ਼ਮੂਨ ਦਾ ਪੰਨਾ ਪ੍ਰਾਰੰਭ ਕਰ ਦੇਣਾ। ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਇੱਕ ਵਾਕਿਆਵਾਤ ਕਿਸੇ ਵਿਦਵਾਨ ਨੇ ਦਿਲੋਂ ਭਿੱਜ ਕੇ ਲਿਖਿਆ। ਉਹ ਕਹਿੰਦਾ, ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ, ਉਹਦੇ ਵਿਛੜੇ ਹੋਏ ਪਰਿਵਾਰ ਦਾ ਹੈ। ਧਰਤੀ ਤੜਪਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਉਸ ਕਿੱਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਸਰਦਾਰ ਦਾ ਏ। ਕੋਈ ਦੌਲਤਾਂ ਦੇਸ਼ ਤੋਂ ਵਾਰਦਾ ਹੋਊ, ਟੁਕੜੇ ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਲਾਲ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟਿਆਂ ਵੀਰਿਆਂ ਦਾ। ਛੋਟੇ ਬਾਲਾਂ ਨੂੰ ਨੀਹਾਂ ਵਿੱਚ ਪੀੜ ਦਿੱਤਾ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਅੰਬਰਾਂ ਵਿੱਚ ਫਰਿਸ਼ਤੇ ਵੀ ਜ਼ਿਕਰ ਕਰਦੇ, ਉਹ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਵਾਹਿਗੁਰੂ ਸਾਹਿਬ ਜੀ। ਖਾਲਸਾ ਜੀ, ਆਓ ਹੁਣ ਮੈਂ ਜਿਹੜਾ ਮੈਨੂੰ ਹੁਕਮ ਹੋਇਆ ਮਜ਼ਮੂਨ ਦਾ ਪੰਨਾ ਤੁਹਾਡੇ ਨਜ਼ਰ ਲੱਗਾ ਕਰਨ। ਖਾਲਸਾ ਜੀ, ਇੱਕ ਗੁਰੂ ਕਾ ਸਿੱਖ ਬੜੀ ਤੇਜ਼ ਰਫ਼ਤਾਰ ਦੇ ਨਾਲ ਭੱਜਦਾ ਹੋਇਆ ਇੱਕ ਕਮਰੇ ਦੇ ਵਿੱਚ ਜਾ ਕੇ ਵੜਿਆ ਤੇ ਕਮਰਾ ਭੋਰੇ ਦੇ ਰੂਪ ਵਿੱਚ ਆ, ਭੋਰੇ ਦੇ ਰੂਪ ਵਿੱਚ। ਭੋਰੇ ਦੇ ਵਿੱਚ ਜਾ ਕੇ ਇੱਕ ਸਿੱਖ ਨੇ ਦੋ ਪਲ ਦਮ ਲਿਆ ਤੇ ਕੋਲ ਜਾ ਕੇ ਖਲੋ ਗਿਆ। ਖਲੋਤਾ ਕਿਹਦੇ ਕੋਲ ਆ? ਉਸ ਇਨਸਾਨ ਦੇ ਕੋਲ ਖਲੋਤਾ ਜਿਹੜਾ ਚੌਂਕੜਾ ਮਾਰ ਕੇ ਬੈਠਾ ਹੈ, ਜਿਹਦੇ ਹੱਥ ਦੇ ਵਿੱਚ ਮਾਲਾ ਆ। ਉਹਦੇ ਬਿਲਕੁਲ ਕਰੀਬ ਚੌਂਕੜੇ ਦੇ ਲਾਗੇ ਦੋ ਧਾਰਾ ਖੰਡਾ ਤੇ ਖਾਲਸਾ ਜੀ, ਉਹਦੇ ਬਿਲਕੁਲ ਕਰੀਬ ਬੜੇ ਅਦਬ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰੱਖੇ ਹੋਏ ਆ। ਜਿਹੜਾ ਨਕਸ਼ਾ ਜਿਹੜਾ ਮੈਂ ਬਿਆਨ ਕੀਤਾ ਹੈ, ਇਹ ਜਿਸ ਮਹਾਨ ਸ਼ਖਸੀਅਤ ਦਾ ਨਕਸ਼ਾ ਪੇਸ਼ ਹੋ ਰਿਹਾ ਹੈ ਖਾਲਸਾ ਜੀ, ਉਹਦਾ ਨਾਂ ਆਪਣੇ ਆਪ ਸਾਡੀਆਂ ਸੁਰਤੀਆਂ ਵਿੱਚ ਆ ਜਾਂਦਾ, ਜਿਨ੍ਹਾਂ ਇਤਿਹਾਸ ਪੜ੍ਹਿਆ, ਤੇ ਜਿਨ੍ਹਾਂ ਇਤਿਹਾਸ ਨਹੀਂ ਪੜ੍ਹਿਆ ਉਹਨਾਂ ਨੂੰ ਮੇਰੇ ਦੱਸਣ ਤੇ ਵੀ ਕਈ ਵਾਰ ਪਤਾ ਨਹੀਂ ਲੱਗਦਾ। ਖਾਲਸਾ ਜੀ, ਉਹ ਰੂਹ ਕੌਣ ਹੈ? ਉਹ ਸ਼ਖਸੀਅਤ ਕੌਣ ਹੈ? ਉਹ ਸ਼ਖਸੀਅਤ ਹੈ ਧੰਨ ਬਾਬਾ ਦੀਪ ਸਿੰਘ ਸਾਹਿਬ। ਭੋਰੇ ਵਿੱਚ ਬੈਠਾ ਹੈ ਮਰਦ, ਹੱਥ ਦੇ ਵਿੱਚ ਮਾਲਾ ਆ, ਕੋਲ ਦੋ ਧਾਰਾ ਖੰਡਾ ਆ। ਤੇ ਖਾਲਸਾ ਜੀ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮੈਂ ਕਿਉਂ ਆਖੇ ਵੀ ਕੋਲ ਪਏ ਆ? ਕਿਉਂਕਿ ਕਲਗੀਧਰ ਜਦੋਂ ਦੱਖਣ ਵੱਲ ਨੂੰ ਗਏ ਤੇ ਜਾਂਦਿਆਂ ਜਾਂਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬੇ ਦੀਪ ਸਿੰਘ ਦਾ ਜ਼ਿੰਮੇਵਾਰਾ ਲਾ ਕੇ ਗਏ ਵੀ ਤੁਸੀਂ ਹੁਣ ਇਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦਾ ਉਤਾਰਾ ਕਰਨਾ ਹੈ।
ਇਸ ਤੋਂ ਬਾਅਦ, ਸਾਡੇ ਜਾਣ ਤੋਂ ਬਾਅਦ ਆ ਦੁਨੀਆ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅਰਥਾਂ ਦਾ ਬੋਧ ਕਰਾਉਣਾ ਹੈ ਤੇ ਆਪਣੀ ਕਲਮ ਤੋਂ ਇੰਨੇ ਸਰੂਪ ਲਿਖ ਕੇ ਜਾਣੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਗਿਣਤੀ ਵਧੇਰੇ ਹੋ ਜਾਵੇ। ਇਹ ਹੁਕਮ ਹੋ ਗਿਆ, ਤਾਂ ਉਹਨਾਂ ਦੇ ਕੋਲ ਸਰੂਪ ਲਿਖੇ ਪਏ। ਆਉਣ ਵਾਲਾ ਸਾਹੋ ਸਾਈ ਹੋਇਆ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੇ ਨੇਤਰ ਖੋਲ੍ਹਿਆ, ਆਖਿਆ, ਕਹਿੰਦੇ ਕੀ ਹੋ ਗਿਆ ਮਰਦਾ, ਬੜਾ ਸਾਹੋ ਸਾਈ ਹੋਇਆ ਹੈ, ਸੁੱਖ ਤੇ ਹੈ? ਬਾਬਾ ਦੀਪ ਸਿੰਘ ਦੇ ਕੋਲ ਖਲੋ ਕੇ ਆਉਣ ਵਾਲੇ ਮਰਦ ਨੇ ਆਖਿਆ, ਕਹਿੰਦਾ ਬਾਬਾ ਜੀ ਜੇ ਕਿਤੇ ਸੁੱਖ ਹੀ ਹੁੰਦੀ ਤੇ ਮੈਂ ਬੜੇ ਆਰਾਮ ਨਾਲ ਆਉਂਦਾ, ਸੁੱਖ ਹੀ ਤੇ ਨਹੀਂ ਹੈਗੀ ਤੇ ਤੁਹਾਡੇ ਕੋਲ ਇੰਨੀ ਕਾਹਲੀ ਆਇਆ, ਕੀ ਹੋ ਗਿਆ ਹੈ, ਹੋਇਆ ਕੀ? ਉਹਨੇ ਆਖਿਆ, ਕਹਿੰਦਾ ਗੁਰੂ ਰਾਮਦਾਸ ਦੇ ਘਰ ਦੇ ਉੱਤੇ ਕਬਜ਼ਾ ਹੋ ਗਿਆ ਹੈ ਮੁਗਲਾਂ ਦਾ, ਪਠਾਣਾਂ ਦਾ, ਤੇ ਗੁਰੂ ਰਾਮਦਾਸ ਦੇ ਘਰ ਦਾ ਸਰੋਵਰ ਘੋੜਿਆਂ ਦੀ ਲਿੱਦ ਦੇ ਨਾਲ ਪੂਰ ਦਿੱਤਾ ਗਿਆ ਏ। ਖਾਲਸਾ ਜੀ ਇਹ ਗੱਲਾਂ ਬੈਠਾ ਸੁਣ ਰਿਹਾ ਬਾਬਾ ਦੀਪ ਸਿੰਘ ਸਾਹਿਬ, ਉਹ ਦੱਸੀ ਜਾਂਦਾ ਹੈ। ਇੰਨਾ ਕੁਝ ਦੱਸਣ ਤੋਂ ਬਾਅਦ ਉਹਨੇ ਆਖਿਆ, ਕਹਿੰਦਾ ਬਾਬਾ ਜੀ ਇੱਥੇ ਹੀ ਬਸ ਨਹੀਂ ਹੋਈ, ਇੱਕ ਕੰਮ ਹੋਰ ਕੀਤਾ ਜਰਵਾਣਿਆਂ ਨੇ। ਆਖਿਆ ਉਹ ਕਿਹੜਾ? ਕਹਿੰਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਕਦੀ ਪ੍ਰਕਾਸ਼ ਹੁੰਦਾ ਸੀ, ਜਿੱਥੇ ਕਦੇ 1604 ਈਸਵੀ ਦੇ ਵਿੱਚ ਪੋਥੀ ਪਰਮੇਸ਼ਰ ਕਾ ਥਾਨ ਦਾ ਪ੍ਰਕਾਸ਼ ਹੋਇਆ, ਬਾਬਾ ਜੀ ਅੱਜ ਉਸ ਥਾਂ ਤੇ ਜਰਵਾਣੇ ਬੈਠੇ ਆ ਤੇ ਕੰਜਰੀਆਂ ਦਾ ਨਾਚ ਹੋ ਰਿਹਾ ਹੈ। ਹੁਣ ਬਾਬਾ ਦੀਪ ਸਿੰਘ ਬੈਠਾ ਨਹੀਂ ਰਿਹਾ। ਖਾਲਸਾ ਜੀ ਉੱਠ ਕੇ ਖਲੋ ਗਿਆ ਮਰਦ, ਉਹਦੇ ਨੇਤਰਾਂ ਦੇ ਡੋਰਿਆਂ ਦੇ ਵਿੱਚ ਲਾਲੀ ਆ ਗਈ ਹੈ, ਮਰਦੇ ਮੁਜਾਹਿਦ ਦੇ ਡੋਲੇ ਫਰਕੇ ਆ। ਉਹਨੇ ਦੋ ਧਾਰਾ ਖੰਡਾ ਬੇਮਿਆਨ ਕਰ ਲਿਆ। ਉਹਨੇ ਆਖਿਆ, ਓ ਮਰਦਾ, ਜਦੋਂ ਤੂੰ ਇੰਨਾ ਕੁਝ ਵੇਖਿਆ ਤੇਰਾ ਕਾਲਜਾ ਬਾਹਰ ਨੂੰ ਨਾ ਆਇਆ, ਉਹ ਤੇਰਾ ਚਿੱਤ ਨਾ ਕੀਤਾ ਮੈਂ ਗੁਰੂ ਰਾਮਦਾਸ ਦੇ ਘਰ ਦੀ ਆਣ ਬਾਣ ਸ਼ਾਨ ਵਾਸਤੇ ਇਹਨਾਂ ਜਰਵਾਣਿਆਂ ਦੇ ਨਾਲ ਜੂਝ ਕੇ ਸ਼ਹੀਦ ਹੋ ਜਾਵਾਂ, ਉਹ ਤੇਰੀ ਆਤਮਾ ਨੇ ਹਾਮੀ ਨਾ ਭਰੀ। ਇੰਨੀਆਂ ਗੱਲਾਂ ਸੁਣਨ ਤੋਂ ਬਾਅਦ ਉਹਨੇ ਆਖਿਆ, ਬਾਬਾ ਜੀ ਜੀ ਤੇ ਕੀਤਾ ਸੀ, ਜਦੋਂ ਇੰਨਾ ਸਾਰਾ ਕੁਝ ਇੱਕ ਸਿੱਖ ਆਪਣੀਆਂ ਅੱਖਾਂ ਨਾਲ ਵੇਖ ਲਵੇ ਉਹ ਸ਼ਾਂਤ ਕਿਵੇਂ ਰਹਿ ਸਕਦਾ? ਪਰ ਜੇ ਮੈਂ ਕੱਲਾ ਜੂਝ ਕੇ ਸ਼ਹੀਦ ਹੋ ਜਾਂਦਾ ਤੇ ਫਿਰ ਗੁਰੂ ਘਰ ਦੇ ਇਹਨਾਂ ਹਾਲਾਤਾਂ ਬਾਰੇ ਤੁਹਾਨੂੰ ਕਿਹਨੇ ਦੱਸਣਾ ਸੀ? ਤੇ ਜੇ ਤੁਹਾਨੂੰ ਨਾ ਦੱਸਿਆ ਜਾਂਦਾ, ਇੱਕ ਜਣਾ ਮੈਂ ਕਿੰਨਿਆਂ ਕੁ ਨੂੰ ਮਾਰਦਾ, ਮੈਂ ਤੇ ਸ਼ਹੀਦ ਹੋ ਜਾਣਾ ਸੀ, ਤੇ ਗੁਰੂ ਦਾ ਘਰ ਉਦਾਂ ਹੀ ਗੁਲਾਮੀ ਵਿੱਚ। ਲਾਹਨਤ ਇਹੋ ਜਿਹੀ ਕੌਮ ਦੇ ਜਿਹੜੇ ਚੁੱਪ ਕਰਕੇ ਬਹਿ ਜਾਣ ਤੇ ਉਹਨਾਂ ਦੇ ਗੁਰਧਾਮ ਦੇ ਉੱਤੇ ਬਗਾਨਿਆਂ ਦਾ ਕਬਜ਼ਾ ਹੋ ਜਾਵੇ। ਹੁਣ ਬਾਬਾ ਦੀਪ ਸਿੰਘ ਸਾਹਿਬ ਇਹ ਗੱਲਾਂ ਸੁਣਨ ਤੋਂ ਬਾਅਦ ਸ਼ਾਂਤ ਹੋ ਗਏ। ਤੂੰ ਸੱਚਾ ਬਚਨ ਕੀਤਾ ਹੈ, ਕੋਈ ਗੱਲ ਨਹੀਂ, ਹੁਣ ਤਿਆਰੀਆਂ ਕੀਤੀਆਂ ਜਾਣਗੀਆਂ। ਖਾਲਸਾ ਜੀ ਉਹ ਬਾਬਾ ਦੀਪ ਸਿੰਘ ਭੋਰੇ ਤੋਂ ਆਇਆ, ਬਾਹਰ ਨਗਾਰਿਆਂ ਤੇ ਲੱਗੀਆਂ ਚੋਟਾਂ। ਬਾਬਾ ਦੀਪ ਸਿੰਘ ਸਾਹਿਬ ਮਰਦੇ ਮੁਜਾਹਿਦ ਉੱਠਿਆ, ਉਹਨੇ ਕੌਮ ਦੇ ਮਰਦਾਂ ਨੂੰ ਵੰਗਾਰਿਆ, ਨੇ ਆਖਿਆ ਮਰਦੋ ਗੁਰਧਾਮ ਕੌਮ ਦਾ ਹਿਰਦਾ ਹੋਇਆ ਕਰਦਾ, ਹਿਰਦਾ। ਅੱਜ ਸਾਡਾ ਹਿਰਦਾ, ਅੱਜ ਸਾਡਾ ਦਿਲ ਮੁਗਲਾਂ ਦੇ ਕਬਜ਼ੇ ਵਿੱਚ ਆ ਗਿਆ ਤੇ ਜਿਉਂਦੇ ਕਿਵੇਂ ਰਵਾਂਗੇ? ਜੇ ਗੁਰਧਾਮ ਨਾ ਛਡਾਇਆ ਗਿਆ ਤੇ ਇੱਕ ਦਿਨ ਸਿੱਖੀ ਦੇ ਰੂਪ ਦੇ ਵਿੱਚ ਮਾਰੇ। ਅੱਜ ਗੁਰਧਾਮ ਨੂੰ ਛਡਾਉਣ ਵਾਸਤੇ ਤਿਆਰੀਆਂ ਕਰ ਲਈਏ। ਖਾਲਸਾ ਜੀਓ, ਮਿਸਲ ਸ਼ਹੀਦਾਂ ਦਾ ਪਹਿਲਾ ਜਥੇਦਾਰ ਆ ਬਾਬਾ ਦੀਪ ਸਿੰਘ ਸਾਹਿਬ। ਸੀਸ ਦੇ ਉੱਤੇ ਚੱਕਰ ਮਰਦ ਦੇ ਚਮਕਾ ਮਾਰਦੇ ਆ। ਮਰਦ ਨੇ ਆਪਣਾ ਦੋ ਧਾਰਾ ਖੰਡਾ ਬੇਮਿਆਨ ਕਰਕੇ ਹਵਾ ਵਿੱਚ ਲਹਿਰਾਇਆ। ਏਦਾਂ ਚਮਕਾਰੇ ਪਏ ਮਰਦ ਦੇ ਖੰਡੇ ਦੇ ਵਿੱਚੋਂ ਜਿਵੇਂ ਖਾਲਸਾ ਜੀ ਅਸਮਾਨੀ ਬਿਜਲੀ ਚਮਕਦੀ ਹੈ। ਮਰਦ ਗਰਜਮੀ ਆਵਾਜ਼ ਵਿੱਚ ਐਵੇਂ ਬੋਲਿਆ ਜਿਵੇਂ ਬੱਦਲ ਗਰਜਦੇ ਹੋਣ। ਉਹਨੇ ਆਖਿਆ, ਕਹਿੰਦਾ, ਖਾਲਸਾ ਜੀਓ, ਗੁਰਧਾਮ ਨੂੰ ਆਜ਼ਾਦ ਕਰਾਉਣ ਦੀਆਂ ਤਿਆਰੀਆਂ ਕਰ ਲਓ। ਤਿਆਰੇ ਕੀਤੇ ਜਾਣ ਜੰਗੇ ਮੈਦਾਨ ਵੱਲ ਨੂੰ ਜਾਣ ਦੇ। ਤੇ ਨਾਲ ਦੀ ਨਾਲ ਇੱਕ ਕੰਮ ਆਖਿਆ, ਕਹਿੰਦੇ ਬਾਬਾ ਨੌਧ ਸਿੰਘ ਜੀ, ਤੁਹਾਡੀ ਉਮਰ ਬੜੀ ਲੰਬੇਰੀ ਵਡੇਰੀ ਹੋ ਚੁੱਕੀ ਹੈ, 95 ਸਾਲ। ਇਹ ਜੰਗ ਦੇ ਮੈਦਾਨ ਦੇ ਵਿੱਚ ਜੂਝਣ ਵਾਲੀ ਉਮਰ ਨਹੀਂ, ਤੁਹਾਨੂੰ ਆਰਾਮ ਕਰਨਾ ਚਾਹੀਦਾ ਹੈ। ਕਿਉਂ ਨਾ ਤੁਸੀਂ ਐਸ ਦਮਦਮੇ ਸਾਹਿਬ ਦੀ ਜ਼ਿੰਮੇਵਾਰੀ ਸਾਂਭ ਕੇ ਤੇ ਇੱਥੇ ਰਹੋ, ਤੁਹਾਡੇ ਤੋਂ ਜੰਗ ਵਿੱਚ ਲੜਿਆ ਨਹੀਂ ਜਾਣਾ, ਬਜ਼ੁਰਗ ਹੋ ਗਏ ਜੇ। ਖਾਲਸਾ ਜੀ, ਬਾਬਾ ਨੌਧ ਸਿੰਘ ਸਾਹਿਬ ਅੱਗੇ ਵੱਧ ਕੇ ਆ ਗਏ। ਉਹਨੇ ਆਖਿਆ, ਦੀਪ ਸਿਆਂ, ਉਹ ਮੇਰੀ ਤਾਕਤ ਦਾ ਤਕਾਜ਼ਾ ਮੇਰੇ ਚਿੱਟੇ ਦਾੜੇ ਤੋਂ ਲਾ ਰਿਹਾ ਹੈ। ਉਹ ਮੈਂ ਤੇ ਕਦੋਂ ਦਾ ਅਰਦਾਸਾਂ ਕਰਦਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਮਹਾਰਾਜ ਕਿਤੇ ਸ਼ਹੀਦ ਹੋਣ ਦਾ ਮੌਕਾ ਮਿਲੇ ਤੇ ਮੈਨੂੰ ਵੀ ਮੌਕਾ ਬਖਸ਼। ਅੱਜ ਜੇ ਸ਼ਹੀਦ ਹੋਣ ਦਾ ਰੁਤਬਾ ਲੱਗਾ ਹੈ ਮਿਲਣ, ਅੱਜ ਜੇ ਸ਼ਹੀਦੀ ਦਾ ਮੌਕਾ ਲੱਗਾ ਹੈ ਮਿਲਣ, ਤੇ ਮੈਨੂੰ ਬਜ਼ੁਰਗ ਕਹਿ ਕੇ ਪਿੱਛੇ ਕਰ ਦਿੱਤਾ। ਉਹ ਤੁਹਾਨੂੰ ਸ਼ੱਕ ਹੋਣਾ ਕਿ ਮੈਂ ਬਜ਼ੁਰਗ ਹੋ ਗਿਆ, ਮੇਰੇ ਤੋਂ ਲੜਿਆ ਨਹੀਂ ਜਾਣਾ। ਐਵੇਂ ਮਨ ਦੇ ਵਿੱਚ ਭੁਲੇਖਾ ਨਾ ਰੱਖਿਓ, ਮੈਂ ਅਜੇ ਪੂਰਾ ਨੌਜਵਾਨ ਆ, ਮੇਰੇ ਵਿੱਚ ਨੌਜਵਾਨਾਂ ਤੋਂ ਵੱਧ ਕੇ ਤਾਕਤ ਆ। ਤੇ ਨਾਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਖਦੀ ਹੈ, ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ। ਜਿਨ੍ਹਾਂ ਦੇ ਅੰਦਰ ਗੁਰਬਾਣੀ ਦਾ ਗਿਆਨ, ਉਹ ਕਦੇ ਬੁੱਢੜੇ ਨਹੀਂ ਹੁੰਦੇ। ਮੈਂ ਬੁੱਢੜਾ ਨਹੀਂ ਹੋਇਆ ਦੀਪ ਸਿਆਂ। ਉਹ ਮੇਰੀ ਤੇਗ ਦੇ ਜਿਸ ਦਿਨ ਤੂੰ ਜੌਹਰ ਵੇਖ ਲੈ ਨਾ ਰਣ ਵਿੱਚ ਆ, ਮੇਰੀ ਤੇਗ ਜਿਹੜੇ ਪਾਸੇ ਨੂੰ ਚੱਲੀ ਉਧਰੋਂ ਵੱਡੇ ਵੱਡੇ ਆਪਣੇ ਕੰਨ ਭੰਨ ਕੇ ਤੇ ਦੂਜੇ ਪਾਸੇ ਨੂੰ ਹੋ ਜਾਣਗੇ। ਜਿੱਧਰ ਮੇਰੇ ਤੇਗੇ ਦਾ ਜੌਹਰ ਵਿਖਾਇਆ ਗਿਆ, ਮੈਂ ਵੱਡਿਆਂ ਵੱਡਿਆਂ ਨੂੰ ਭਾਜੜਾਂ ਪਾਉਣੀਆਂ। ਉਹ ਜੇ ਤੁਹਾਨੂੰ ਕੋਈ ਭੁਲੇਖਾ ਤੇ ਮੈਂ ਤੁਹਾਨੂੰ ਤੇਗ ਦੇ ਜੌਹਰ ਵਿਖਾ ਦੇਣਾ। ਬਾਬਾ ਨੌਧ ਸਿੰਘ ਸਾਹਿਬ ਮਰਦ, ਉਹਨੇ ਆਪਣਾ ਤੇਗਾ ਕੀਤਾ ਬੇਮਿਆਨ ਤੇ ਖਾਲਸਾ ਜੀ ਕੌਮ ਦੇ ਸਾਹਮਣੇ ਜੰਗੀ ਕਰਤੱਵ। 95 ਸਾਲ ਦਾ ਬਜ਼ੁਰਗ ਬਾਬਾ ਨੌਧ ਸਿੰਘ। ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ ਜਦੋਂ ਬਾਬਾ ਨੌਧ ਸਿੰਘ ਸਾਹਿਬ ਨੂੰ ਤੇਗੇ ਦੇ ਨਾਲ ਜੰਗੀ ਜੌਹਰ ਵਿਖਾਉਂਦਿਆਂ ਤੇ ਜਦੋਂ ਤੇਗੇ ਦੇ ਨਾਲ ਪੈਂਤੜੇ ਕੱਢਦਿਆਂ ਵੇਖਿਆ, ਬਾਬਾ ਦੀਪ ਸਿੰਘ ਜੀ ਨੇ ਆਖਿਆ, ਕਹਿੰਦੇ ਬਾਬਾ ਜੀ ਤੁਹਾਡਾ ਤੇਗਾ ਤੇ ਅਜੇ ਨੌਜਵਾਨਾਂ ਨਾਲੋਂ ਤੇਜ਼ ਚੱਲਦਾ ਆ, ਸੱਚੀ ਮੁੱਚੀ ਜਿਹੜੇ ਪਾਸੇ ਤੁਹਾਡਾ ਤੇਗਾ ਚੱਲਿਆ ਉਧਰੋਂ ਤੇ ਆਪੇ ਹੀ ਭਾਜੜਾਂ ਪੈ ਜਾਣੀਆਂ। ਨਾਲੇ ਖਾਲਸਾ ਜੀਓ, ਜਿਵੇਂ ਜਿਵੇਂ ਸਮੇਂ 'ਚ ਤਬਦੀਲੀ ਆਉਂਦੀ, ਬਜ਼ੁਰਗਾਂ 'ਚ ਹਮੇਸ਼ਾ ਬਲ ਨੌਜਵਾਨਾਂ ਨਾਲੋਂ ਵੱਧ ਹੁੰਦਾ, ਤਜਰਬਾ ਵੀ ਵੱਧ ਹੁੰਦਾ। ਬਾਬਾ ਨੌਧ ਸਿੰਘ ਨੇ ਆਖਿਆ, ਮੇਰੀ ਉਮਰ ਵੱਲ ਆ ਚਿੱਟੇ ਦਾੜੇ ਵੱਲੇ ਨਾ ਧਿਆਨ ਮਾਰੀਂ ਦੀਪ ਸਿਆਂ, ਜਦੋਂ ਜੰਗ ਮੈਦਾਨ ਵਿੱਚ ਮੈਂ ਗਿਆ ਤੇ ਤੜਥੱਲੀਆਂ ਮੱਚ ਜਾਣੀਆਂ। ਇੱਕ ਤੇਰੇ ਨਾਲ ਵਾਅਦਾ ਕਰਦਾ, ਤੂੰ ਮੇਰੇ ਸੱਜੇ ਤੇ ਮੈਂ ਤੇਰੇ ਖੱਬੇ ਪਾਸੇ ਹੋ ਕੇ ਦੁਸ਼ਮਣਾਂ ਦਾ ਮੁਕਾਬਲਾ ਕਰਾਂਗਾ। ਖਾਲਸਾ ਜੀ, ਬਾਬਾ ਨੌਧ ਸਿੰਘ ਸਾਹਿਬ ਨਾਲ ਤੁਰੇ। ਹੁਣ ਮੇਰੇ ਕੋਲ ਸਮਾਂ ਰਹਿ ਗਿਆ ਸੀਮਤ, ਵਣਗੀਆਂ ਦੋ ਕਹਿ ਕੇ ਤੇ ਮੈਂ ਖਿਮਾ ਮੰਗ ਲੈਣੀ ਹੈ। ਧੰਨ ਬਾਬਾ ਦੀਪ ਸਿੰਘ ਜੀ, ਮਾਲਵੇ ਦੇ ਸਿੱਖਾਂ ਨੂੰ ਇਕੱਠਿਆਂ ਕੀਤਾ, ਚਿੱਠੀਆਂ ਲਿਖ ਕੇ ਭੇਜੀਆਂ ਤੇ ਉੱਥੋਂ ਚੱਲ ਕੇ ਹਰੀਕਿਆਂ ਦੇ ਪੱਤਣ ਨੂੰ, ਗਿਆਨੀ ਜੀ ਹੋਣੀਂ ਬੋਲ ਕੇ ਗਏ ਵੀ ਹਰੀਕਿਆਂ ਵਾਲਾ ਪੁਲ ਤੋੜ ਦਿੱਤਾ ਸੀ, ਉਦੋਂ ਅਜੇ ਪੁਲ ਨਹੀਂ ਸੀ ਬਣਿਆ। ਉਦੋਂ ਜੰਗ ਲੜਨ ਵਾਸਤੇ ਸਿੱਖਾਂ ਨੇ ਬੇੜੀਆਂ ਦਾ ਹੀ ਪੁਲ ਬਣਾਇਆ ਸੀ ਤੇ ਗਦਾਰਾਂ ਉਹ ਵੀ ਤੋੜ ਦਿੱਤਾ ਸੀ। ਫਿਰ ਬਾਬਾ ਸ਼ਾਮ ਸਿੰਘ ਅਟਾਰੀ ਵਾਲਾ ਉਹ ਗਿਆ, ਉਹਨੇ ਦੂਜੀ ਵਾਰ ਫੇਰ ਪੁਲ ਉਸਾਰਿਆ ਤੇ ਜਾਂਦਾ ਜਾਂਦਾ ਗੁਲਾਬ ਸਿੰਘ ਨੂੰ ਕਹਿੰਦਾ, ਗੁਲਾਬ ਸਿਆਂ, ਜਿੰਨਾ ਚਿਰ ਤੇਰਾ ਭੇਜਿਆ ਗੋਲਾ ਬਰੂਦ ਸਾਡੇ ਕੋਲੇ ਆਉਂਦਾ ਰਿਹਾ, ਮੈਂ ਇਹਨਾਂ ਗੋਰਿਆਂ ਨੂੰ ਲੰਡਨ ਤੱਕ ਭਜਾ ਕੇ ਆਉਣਾ, ਲੰਡਨ ਤੱਕ। ਪਰ ਵੇਖੀਂ ਕਿਤੇ ਤੇਰਾ ਬਰੂਦ ਰਾਹ 'ਚ ਹੀ ਨਾ ਰਹਿ ਜਾਵੇ। ਕਿਹਾ ਤੇ ਰਮਜ ਨਾਲ ਸੀਗਾ ਸ਼ਾਮ ਸਿੰਘ ਅਟਾਰੀ ਵਾਲੇ ਨੇ, ਕਿਤੇ ਗਦਾਰਾ ਤੂੰ ਵੀ ਨਾ ਗਦਾਰੀ ਕਰ ਜਾਈਂ, ਪਰ ਗਦਾਰ ਜਿਨ੍ਹਾਂ ਦੇ ਖੂਨ ਵਿੱਚ ਹੀ ਗਦਾਰੀ ਹੋਵੇ ਉਹ ਹਟਦੇ ਥੋੜਾ ਆ। ਉਹਨੇ ਵੀ ਗਦਾਰੀਆਂ ਕਰਕੇ ਤੇ ਖਾਲਸਾ ਜੀ ਬਰੂਦ ਦੀ ਥਾਂ ਤੇ ਸਰੋਂ ਤੇ ਫਿਰ ਬੇਲੀਆਂ ਦਾ ਪੁਲ ਵੀ ਤੋੜ ਦਿੱਤਾ। ਫਿਰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਹੋਇਆ ਸ਼ਹੀਦ ਤੇ ਅੰਗਰੇਜ਼ਾਂ ਨੇ ਮਾਰੇ ਸਲੂਟ, ਆਖਿਆ ਕਹਿੰਦੇ ਇਹਨੂੰ ਪਾਰ ਕੀਤਾ ਫਿਰੋਜ਼ਪੁਰ ਦੇ ਕੋਲੋਂ, ਖੇਮਕਰਨ ਦੇ ਇਲਾਕੇ ਦੇ ਵਿੱਚੋਂ ਬਾਬਾ ਦੀਪ ਸਿੰਘ ਸਾਹਿਬ ਜੀ ਮਾਝੇ ਦੀ ਧਰਤੀ ਤੇ ਇੰਟਰ ਹੋਏ। ਉਥੋਂ ਖਾਲਸਾ ਜੀ ਉਹ ਮਾਝੇ ਦੇ ਮਝੈਲਾਂ ਨੂੰ ਲਿਆ ਨਾਲ, ਲੈ ਕੇ ਮਝੈਲਾਂ ਨੂੰ ਨਾਲ ਤੇ ਬਾਬਾ ਦੀਪ ਸਿੰਘ ਆ ਗਿਆ ਤਰਨਤਾਰਨ ਸਾਹਿਬ। ਗੁਰੂ ਅਰਜਨ ਸਾਹਿਬ ਦੇ ਘਰ ਦੇ ਵਿੱਚ ਖਲੋ ਕੇ ਕੀਤੀ ਅਰਦਾਸ, ਦੁਨੀਆ ਨਾਲੋਂ ਵੱਖਰਾ ਪ੍ਰਣ। ਆਖਿਆ ਕਹਿੰਦਾ, ਮਹਾਰਾਜ ਗੁਰਧਾਮ ਨੂੰ ਚੱਲੇ ਆਜ਼ਾਦ ਕਰਾਉਣ ਤੇ ਕਿਰਪਾ ਕਰੀਂ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੀਂ। ਇੱਕ ਅਨੋਖੀ ਗੱਲ ਆਖਿਆ, ਮੈਂ ਓਨਾ ਚਿਰ ਮਰਨਾ ਨਹੀਂ ਜਿੰਨਾ ਚਿਰ ਗੁਰੂ ਰਾਮਦਾਸ ਦਾ ਘਰ ਆਜ਼ਾਦ ਨਹੀਂ ਹੋ ਜਾਂਦਾ।
ਇਹ ਦੁਨੀਆ ਨੂੰ ਵੱਖਰਾ ਪ੍ਰਣ ਸੀ। ਇਹ ਕੋਈ ਨਹੀਂ ਆਖ ਸਕਿਆ ਵੀ ਮੈਂ ਇੰਨਾ ਚਿਰ ਨਹੀਂ ਮਰਨਾ, ਕਿਉਂਕਿ ਮੌਤ ਦਾ ਪਤਾ ਨਹੀਂ ਕਦੋਂ ਆ ਜਾਵੇ। ਪਰ ਬਾਬੇ ਨੇ ਆਖਿਆ, ਕਹਿੰਦਾ ਮੈਂ ਓਨਾ ਚਿਰ ਮਰਨਾ ਨਹੀਂ ਜਿੰਨਾ ਚਿਰ ਮੈਂ ਗੁਰੂ ਰਾਮਦਾਸ ਦਾ ਘਰ ਇਹਨਾਂ ਮੁਗਲਾਂ ਤੋਂ ਆਜ਼ਾਦ ਨਹੀਂ ਕਰਾ ਲੈਂਦਾ। ਖਾਲਸਾ ਜੀ, ਉਹ ਚਲਦੇ ਚਲਦੇ ਗੁਰਦੁਆਰਾ ਲਕੀਰ ਸਾਹਿਬ, ਉਸ ਥਾਂ ਦੇ ਉੱਤੇ ਗੁਰਦੁਆਰਾ ਲਕੀਰ ਖਿੱਚੀ, ਮਰਦ ਛਾਲਾਂ ਮਾਰ ਕੇ ਲਕੀਰ ਟੱਪ ਗਏ, ਅੱਪੜ ਗਏ ਗੋਲਵੜ ਦੇ ਮੈਦਾਨ ਵਿੱਚ। ਅੱਗੋਂ ਜਹਾਨ ਖਾਨ ਦੀਆਂ ਫੌਜਾਂ, ਉਹਨਾਂ ਦੀ ਕਮਾਂਡ ਕਰਨ ਵਾਲੇ ਕਾਸਮ ਖਾਨ ਵਰਗੇ ਜਰਨੈਲ ਵੱਧ ਕੇ ਆਏ ਤੇ ਖਾਲਸਾ ਜੀ, ਉਹ ਬਾਬਾ ਦੀਪ ਸਿੰਘ ਦੀਆਂ ਫੌਜਾਂ ਦੇ ਦੋ ਟੁਕੜੇ ਹੋਏ। ਇੱਕ ਦੀ ਕਮਾਂਡ ਬਾਬਾ ਨੌਧ ਸਿੰਘ ਕਰ ਰਿਹਾ ਹੈ, ਦੂਜੇ ਦੀ ਕਮਾਂਡ ਬਾਬਾ ਦੀਪ ਸਿੰਘ ਆਪ ਕਰ ਰਿਹਾ ਹੈ। ਹੁਣ ਬਾਬੇ ਦੀਪ ਸਿੰਘ ਦਾ ਤੇ ਜਹਾਨ ਖਾਨ ਦਾ ਜੰਗ ਬੜੀ ਯਾਰ ਸੁਣਿਆ ਤੁਸੀਂ। ਅੱਜ ਮੈਂ ਤੁਹਾਨੂੰ ਬਾਬੇ ਨੌਧ ਸਿੰਘ ਦਾ ਜੰਗ ਲੱਗਾ ਸੁਣਾਉਣ। ਬਾਬਾ ਨੌਧ ਸਿੰਘ, ਬਾਬਾ ਨੌਧ ਸਿੰਘ ਨੂੰ ਖਿੜਖੜਾ ਕੇ ਹੱਸ ਪਿਆ। ਬਾਬਾ ਨੌਧ ਸਿੰਘ ਕਹਿੰਦਾ, ਵਾਹ ਮਰਦਾ ਮਰਦ ਹੋਣ ਤੇ ਤੇਰੇ ਵਰਗੇ, ਅਜੇ ਤੇਗਾ ਤੇ ਬੇਮਿਆਨ ਕੀਤਾ ਨਹੀਂ ਹੂੰ ਤੇ ਮੇਰੇ ਬਲ ਨੂੰ ਗੱਲਾਂ ਦੇ ਵਿੱਚ ਹੀ ਪਰਖਣ ਲੱਗਾ ਹੈ। ਮਰਦਾ, ਜਦੋਂ ਕਿਸੇ ਦਾ ਬਲ ਪਰਖਣਾ ਹੋਵੇ ਫਿਰ ਗੱਲਾਂ ਨਹੀਂ ਕਰੀਦੀਆਂ, ਤੇਗਾ ਬੇਮਿਆਨ ਕਰੀਦਾ। ਮਰਦੇ ਤੇ ਤੇਗਾ ਬੇਮਿਆਨ ਕਰ। ਵਾਹਿਗੁਰੂ ਸਾਹਿਬ ਜੀ। ਬਾਬਾ ਨੌਧ ਸਿੰਘ ਸਾਹਿਬ ਮਰਦ ਨੇ ਆਖਿਆ, ਕਹਿੰਦਾ ਮਰਦਾ ਗੱਲਾਂ ਬਾਤਾਂ 'ਚ ਨਹੀਂ ਜ਼ੋਰ ਪਰਖੀਦਾ, ਇੱਕ ਵਾਰ ਮੇਰੇ ਤੇ ਵਾਰ ਕਰਕੇ ਵੇਖ, ਤੈਨੂੰ ਫੇਰ ਮੈਂ ਦੱਸਾਂਗਾ ਬਜ਼ੁਰਗ ਹੈ ਕਿ ਨੌਜਵਾਨ। ਖਾਲਸਾ ਜੀ, ਕੁਝ ਬਜ਼ੁਰਗ ਇਦਾਂ ਦੇ ਹੁੰਦੇ ਆ ਜਿਹੜੇ ਬਜ਼ੁਰਗ ਅਵਸਥਾ ਵਿੱਚ ਵੀ ਕਹਿੰਦੇ ਸਾਡੀ ਕਿਹੜੀ ਅਜੇ ਉਮਰ ਹੋਈ ਆ। ਤੇ ਖਾਲਸਾ ਜੀ, ਬਾਬਾ ਨੌਧ ਸਿੰਘ ਕਹਿੰਦਾ ਕੋਈ ਗੱਲ ਨਹੀਂ, ਜੇ ਤੂੰ ਜਵਾਨ ਆ ਨਾ, ਜਵਾਨੀ ਦਾ ਮਾਣ ਨਾ ਕਰ, ਜਵਾਨੀ ਸਾਂਭ ਕੇ ਰੱਖ ਤੇ ਮੇਰੇ ਤੇ ਵਾਰ ਕਰ ਹਾਂ ਭਲਾ। ਖਾਲਸਾ ਜੀ, ਉਹ ਵੱਧ ਵੱਧ ਕੇ ਵਾਰ ਕੀਤੇ ਤੇ ਬਾਬਾ ਨੌਧ ਸਿੰਘ ਚੁੱਪ ਚਪੀਤਾ ਹੀ ਰੋਕੀ ਗਿਆ, ਜ਼ਿਆਦਾ ਬਲ ਵੀ ਨਹੀਂ ਲਾਇਆ, ਤੇਗੇ ਨੂੰ ਇਦਾਂ ਘੁਮਾਉਂਦਾ ਰਿਹਾ, ਇੱਕ ਵੀ ਵਾਰ ਬਾਬਾ ਨੌਧ ਸਿੰਘ ਦੇ ਨਾਲ ਲੱਗਾ। ਖਾਲਸਾ ਜੀ, ਹੁਣ ਵਾਰੀ ਆ ਗਈ ਬਾਬੇ ਨੌਧ ਸਿੰਘ ਦੀ, ਉਹਦੇ ਵਾਰ ਸਾਰੇ ਹੀ ਖਾਲੀ ਚਲੇ ਗਏ। ਬਾਬਾ ਨੌਧ ਸਿੰਘ ਮਰਦ, ਉਹਨੇ ਇੱਕ ਪਲ ਲਈ ਨੇਤਰ ਬੰਦ ਕੀਤੇ ਤੇ ਗੁਰੂ ਕਲਗੀਧਰ ਨੂੰ ਯਾਦ ਕੀਤਾ। ਨਾਲੇ ਮਰਦ ਨੇ ਸਤਿ ਸ਼੍ਰੀ ਅਕਾਲ ਦਾ ਛੱਡਿਆ ਜੈਕਾਰਾ, ਨਾਲੇ ਮੁਖਾਰ ਬਿੰਦ ਤੋਂ ਦੋ ਵਾਰ ਅਕਾਲ ਅਕਾਲ ਆਖਿਆ। ਹੁਣ ਪਤਾ ਲੱਗ ਗਿਆ ਪਠਾਨ ਨੂੰ ਵੀ ਮੌਤ ਪੱਕੀ ਹੈ। ਬਾਬੇ ਨੇ ਆਪਣੇ ਤੇ ਵੱਜਣ ਕੋਈ ਨਹੀਂ ਦਿੱਤਾ, ਹੁਣ ਇਹਨੇ ਮੇਰੇ ਇੱਕੋ ਰੱਖਣੀ ਤੇ ਮੇਰਾ ਸਿਰ ਲਾਹ ਕੇ ਰੱਖ ਦੇਣਾ। ਲੱਗਾ ਰਣ ਦੇ ਵਿੱਚੋਂ ਭੱਜਣ ਵੀ ਜਾਨ ਬਚਾ ਲੈਣਾ ਹੈ, ਕੀ ਲੈਣਾ ਮਰ ਕੇ, ਮੈਨੂੰ ਕਿਹੜਾ ਅਬਦਾਲੀ ਨੇ ਆ ਕੇ ਬੜਾ ਕੁਝ ਦੇ ਦੇਣਾ, ਜੇ ਮਾਰਿਆ ਗਿਆ ਤੇ ਬਚਣਾ ਕੀ ਹੈ। ਜਾਨ ਬਚਾ ਕੇ ਲੱਗਾ ਭੱਜਣ ਤੇ ਬਾਬਾ ਨੌਧ ਸਿੰਘ ਉਹਨੇ ਆਖਿਆ, ਮਰਦਾ ਆਪਣੀਆਂ ਤਿੰਨ ਸੁਣਾਈਆਂ ਈ, ਮੇਰੀ ਇੱਕ ਤੇ ਸੁਣਦਾ ਜਾ, ਭੱਜਣ ਕਿੱਧਰ ਲੱਗਾ ਹੈ? ਜਦੋਂ ਨਾ ਰੁਕਿਆ ਤੇ ਬਾਬਾ ਨੌਧ ਸਿੰਘ ਨੇ ਆਖਿਆ, ਕਹਿੰਦਾ ਮਰਦਾ, ਉਹ ਤੇਰੀ ਮਾਂ ਕੁਚੱਜੀ ਜਿਹਨੇ ਤੈਨੂੰ ਇਹ ਨਹੀਂ ਦੱਸਿਆ ਜਿਹੜੇ ਘਰੇ ਭਾਜੀ ਭੇਜੀ ਉੱਥੋਂ ਨਿਉਂਦਰੇ ਦੀ ਉਡੀਕ ਕਰੀਦੀ ਹੈ। ਮਰਦਾ, ਉਹ ਤੇਰਾ ਉਸਤਾਦ ਕੱਚਾ ਜਿਹਨੇ ਤੈਨੂੰ ਵਾਰ ਕਰਨ ਦੀ ਜਾਚ ਨਹੀਂ ਦੱਸੀ। ਮਰਦਾ, ਤੈਨੂੰ ਮੈਂ ਦੱਸਦਾ ਵਾਰ ਕਿਵੇਂ ਕਰੀਦਾ। ਵਾਰ ਏਦਾਂ ਨਹੀਂ, ਵਾਰ
ਖੰਡਾ ਸੂਤ ਕੇ ਹੋ ਹੋ ਇੱਧਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ, ਹੋ ਬੋਲੇ ਗੱਜ ਕੇ। ਖੰਡਾ ਸੂਤ ਕੇ ਦੁਧਾਰਾ ਬਾਬੇ ਨੌਦ ਸਿੰਘ, ਕਸਮ ਖਾਨ ਦਾ ਹੀ ਗਿਆ ਲਲਕਾਰ, ਵੇਖ ਲਿਆ ਅਜਮਾ ਕੇ ਯੋਰ ਆਪਣਾ। ਵੇਖ ਲਿਆ ਅਜਮਾ ਕੇ ਯੋਰ ਆਪਣਾ, ਪਹਿਲਾਂ ਕਰਕੇ ਮੇਰੇ ਤੇ ਤਿੰਨ ਵਾਰ, ਵਾਰੀ ਆਈ ਹੁਣ ਬੁੱਢੜੇ ਸ਼ੇਰ ਦੀ। ਵਾਰੀ ਆਈ ਹੁਣ ਬੁੱਢੜੇ ਸ਼ੇਰ ਦੀ, ਵਾਰ ਰੋਕਣ ਲਈ ਹੋ ਜਾ ਤੂੰ ਤਿਆਰ, ਖੰਡਾ ਬਾਹਾਂ ਉੱਤੇ ਤੋੜ ਬੁੱਢੇ ਸ਼ੇਰ ਨੇ। ਖੰਡਾ ਬਾਹਾਂ ਉੱਤੇ ਤੋੜ ਬੁੱਢੇ ਸ਼ੇਰ ਨੇ, ਕਸਮ ਖਾਨ ਦਾ ਖਾਲਸੇ ਨੇ ਵਾਰ, ਵਾਰ ਗਾਟੇ ਉੱਤੇ ਹੋ ਹੇ, ਵਾਰ ਗਾਟੇ ਉੱਤੇ ਡਿੱਗਿਆ ਖਾਨ ਦੇ, ਦਿੱਤਾ ਧੜ ਉੱਤੋਂ ਸਿਰ ਨੂੰ ਉਤਾਰ। ਪਾਪੀ ਖਾਏ ਪਵੰਟਣੀ ਡਿੱਗਿਆ, ਖਾਏ ਕੇ ਪਵੰਟਣੀ ਡਿੱਗਿਆ, ਪੌਰ ਗਿਆ ਸੀ ਉਡਾਰੀ ਝੱਟ ਮਾਰ। ਘੇਰਾ ਕੱਤ ਲਿਆ ਵੈਰੀਆਂ ਨੇ ਆਣ ਕੇ, ਘੇਰਾ ਕੱਤ ਲਿਆ ਵੈਰੀਆਂ ਨੇ ਆਣ ਕੇ, ਜੋਧਾ ਘਿਰਿਆ ਦਲਾਂ ਦੇ ਵਿਚਕਾਰ। ਅੰਤ ਪਾ ਗਿਆ ਸ਼ਹੀਦੀ ਬਾਬਾ ਮੌਜੀਆ, ਅੰਤ ਪਾ ਗਿਆ ਸ਼ਹੀਦੀ ਬਾਬਾ ਮੌਜੀਆ, ਬੇਟਾ ਸੀਸ ਵਾਲੀ ਗੁਰੂ ਜੀ ਨੂੰ ਚਾੜ। ਯਾਦ ਰਹਿੰਦੀਆਂ ਰਹਿੰਦੀਆਂ ਯੋਧਿਆ ਤੇਰੀਆਂ, ਹਾਂ ਜੀ ਹਾਂ ਵਰਾਤਰੀਆਂ ਜਾਂ।
ਖਾਲਸਾ ਜੀਓ, ਬਾਬਾ ਨੌਦ ਸਿੰਘ ਸਾਹਿਬ ਨੇ ਇੱਕੋ ਹੀ ਵਾਰ ਕੀਤਾ ਤੇ ਕਾਸਮ ਖਾਨ ਦਾ ਸਿਰ ਧੜ ਦੇ ਨਾਲੋਂ ਵੱਖਰਾ ਕਰ ਦਿੱਤਾ। ਆਖਰਕਾਰ ਬਹੁਤੇ ਦੁਸ਼ਮਣਾਂ ਨੇ ਘੇਰਾ ਪਾਇਆ ਤੇ ਬਾਬਾ ਨੌਦ ਸਿੰਘ ਦਾ ਵੀ ਸਿਰ ਧੜ ਦੇ ਨਾਲੋਂ ਵੱਖਰਾ ਹੋ ਗਿਆ। ਉਧਰ ਬਾਬਾ ਦੀਪ ਸਿੰਘ ਸਾਹਿਬ, ਉਹਨਾਂ ਦਾ ਵੀ ਸਿਰ ਧੜ ਦੇ ਨਾਲੋਂ ਵੱਖਰਾ ਹੋ ਗਿਆ। ਤੇ ਖਾਲਸਾ ਜੀਓ, ਇੱਕ ਵਾਰ ਬਾਬਾ ਜੀ ਜ਼ਮੀਨ ਦੇ ਉੱਤੇ ਡਿੱਗ ਪਏ। ਫਿਰ ਤੁਸੀਂ ਜਾਣਦੇ ਹੋ ਕਿ ਆਪਣਾ ਸੀਸ ਤਲੀ ਦੇ ਉੱਤੇ ਰੱਖ ਕੇ ਤੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਮੁਗਲਾਂ ਤੋਂ ਆਜ਼ਾਦ ਕਰਾਇਆ। ਗੁਰੂ ਕਿਰਪਾ ਕਰੇ। ਮੈਂ ਬੇਨਤੀ ਕਰਨੀ ਚਾਹਣਾ ਕਿ ਜਿਹੜੇ ਬਾਹਰ ਘੁੰਮਣ ਫਿਰਨ ਗਏ, ਹੁਣ ਬਾਹਰ ਹੀ ਰਹੋ, ਅੰਦਰ ਕੀ ਲੈਣ ਆ ਰਹੇ ਜੇ ਮੀਂਹ ਪੈ ਗਿਆ ਤੇ। ਚਲੋ ਜੀ ਆਇਆਂ ਨੂੰ, ਗੁਰੂ ਦੀ ਹਜ਼ੂਰੀ ਚ ਆ ਰਹੇ ਹੋ, ਪਰ ਮੇਲਾ ਬਾਹਰ ਨਾ ਵੇਖਿਆ ਕਰੋ। ਤੁਹਾਨੂੰ ਪਹਿਲਾਂ ਹੀ ਆਖਿਆ ਵੀ ਅੰਦਰ ਬਹਿ ਜਾਇਆ ਕਰੋ। ਗੁਰੂ ਕਿਰਪਾ ਕਰੇ। ਖਾਲਸਾ ਜੀਓ, ਹੋਈਆਂ ਭੁੱਲਾਂ ਦੀ ਖਿਮਾ, ਗੁਰੂ ਨਜ਼ਰੇ ਰਹਿਮਤ ਕਰੇ, ਤੁਹਾਡਾ ਸਾਰਿਆਂ ਦਾ ਆਇਆ ਪ੍ਰਵਾਨ। ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ 16ਵੇਂ ਮੁਖੀ ਸਿੰਘ ਸਾਹਿਬ ਜੰਗੀ ਜਰਨੈਲ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਬੜਾ ਪਿਆਰ ਸਤਿਕਾਰ ਦੇ ਕੇ ਇਸ ਢਾਡੀ ਜਥੇ ਨੂੰ ਨਵਾਜਿਆ ਤੇ ਕੌਮ ਦੀਆਂ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਲਿਜਾ ਕੇ ਖਿਲਾਰ ਦਿੱਤਾ। ਮੈਂ ਉਹਨਾਂ ਦੇ ਪਿਆਰ ਦਾ ਸਦਾ ਰਿਣੀ ਰਵਾਂਗਾ, ਜਿਨ੍ਹਾਂ ਨੇ ਉਹ ਕਰ ਵਿਖਾਈ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ।
ਚੁੱਕ ਕੇ ਆਪਣੇ ਕੰਠ ਦੇ ਨਾਲ ਲਾ ਲਿਆ। ਇਹਨਾਂ ਦਾ ਧੰਨਵਾਦ ਹੈ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜੀ, ਉਹ ਅਰਦਾਸ ਕਰਾਉਂਦੇ ਆ ਬਾਬਾ ਜੀ ਬਾਬਾ ਜੋਗਾ ਸਿੰਘ ਜੀ ਸੱਚਖੰਡ ਵਾਸੀ ਦਰਾਜਕਿਆਂ ਵਾਲੇ ਮਹਾਂਪੁਰਸ਼, ਉਹਨਾਂ ਦੇ ਨਾਂ ਤੋਂ ਅਰਦਾਸ ਕਰਾਉਂਦੇ। ਇਹਨਾਂ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਉਹਨਾਂ ਦੇ ਨਾਲ ਉਹਨਾਂ ਦਾ ਪਿਆਰ ਸੀ, ਬੜਾ ਲੰਮਾ ਸਮਾਂ ਉਹਨਾਂ ਦੇ ਨਾਲ ਰਹਿ ਕੇ ਤੇ ਕੌਮ ਦੀਆਂ ਸੇਵਾਵਾਂ ਨਿਭਾਈਆਂ। ਨਾਲ ਦੀ ਨਾਲ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਨਾਲ ਵੀ ਉਸੇ ਤਰ੍ਹਾਂ ਹੀ ਆਪਣਾ ਪਿਆਰ, ਆਪਣੀ ਮੁਹੱਬਤ ਬਰਕਰਾਰ ਰੱਖੀ ਤੇ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਉਹਨਾਂ ਦੇ ਨਾਲ ਮੇਲ ਮਿਲਾਪ ਤੇ ਉਹਨਾਂ ਦੇ ਵੇਲੇ ਤੋਂ ਪਰਿਵਾਰ ਜੁੜਿਆ ਤੇ ਸੇਵਾ ਕਰ ਰਿਹਾ। ਮਹਾਰਾਜ ਇਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਆਏ ਹੋਏ ਮਹਾਂਪੁਰਸ਼ਾਂ ਦਾ, ਸਤਿਕਾਰਤ ਹਸਤੀਆਂ ਦਾ ਜੀਓ ਆਇਆਂ ਧੰਨਵਾਦ ਕੀਤਾ ਜਾਂਦਾ ਹੈ। ਬਾਬਾ ਜੀ ਬਾਬਾ ਪ੍ਰੀਤ ਜੀ ਰਾਣੀ ਵਲਾ ਤੋਂ ਗੋਬਿੰਦਗੜ੍ਹ ਵਾਲੇ ਮਹਾਂਪੁਰਸ਼, ਉਹਨਾਂ ਨੂੰ ਜੀਓ ਆਇਆਂ ਆਖਿਆ ਜਾਂਦਾ, ਧੰਨਵਾਦ ਹੈ। ਹੋਈਆਂ ਭੁੱਲਾਂ ਦੀ ਖਿਮਾ। ਖਾਲਸਾ ਜੀਓ, ਹਰਪ੍ਰੀਤ ਕੌਰ ਤੇ ਦਿਲਪ੍ਰੀਤ ਸਿੰਘ USA ਦੇ ਵੀਜ਼ੇ ਵਾਸਤੇ ਗੁਰੂ ਚਰਨਾਂ ਵਿੱਚ ਬਾਬਾ ਰਤਨ ਸਿੰਘ ਸਾਹਿਬ ਜੀ ਉਹਨਾਂ ਦੇ ਨਾਂ ਤੋਂ ਅਰਦਾਸ ਹੈ। ਆਓ ਇੱਕ ਵਾਰ ਸ਼ੇਰੇ ਪੰਜਾਬ ਸਾਊਂਡ ਵਾਲਿਆਂ ਦਾ ਧੰਨਵਾਦ। ਇੱਕ ਵਾਰ ਸਮੁੱਚਾ ਅਰਦਾਸਾਂ ਕਰੋ, ਆਖੋ ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ,
ਲਾਈਵ ਵਾਲੇ ਵੀਰਾਂ ਦਾ, ਪੰਜਾਬ ਵੈਬ ਟੀਵੀ, ਉਹਨਾਂ ਦਾ ਧੰਨਵਾਦ ਹੈ। ਸਾਊਂਡ ਵਾਲੇ ਵੀਰ ਸ਼ੇਰੇ ਪੰਜਾਬ ਵਾਲੇ, ਇਹਨਾਂ ਦਾ ਧੰਨਵਾਦ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਦਿਆਂ ਖਾਲਸਾ ਜੀ, ਉਹ ਦੋਵੇਂ ਹੱਥ ਜੋੜ ਕੇ ਬਾਬਾ ਬਕਾਲਾ ਸਾਹਿਬ ਵਾਲਿਆਂ ਦੇ ਢਾਡੀ ਜਥੇ ਨੂੰ ਫਤਿਹ ਬੁਲਾਓ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।